ਸਾਨੂੰ ਫੋਟੋ ਖਿੱਚਣ ਲੱਗਾ ਪਿਆ।
ਆਪਣੇ ਜਿਹੜਾ ਚਾਰ ਤੇ ਅਤੇ ਪੰਜ ਜੂਨ ਜਿਹੜਾ ਮੇਲਾ ਹੁੰਦਾ ਆ, ਇਹਦੀ ਤਿਆਰੀ ਜਿਹੜੀ ਪੂਰੀਆਂ ਹੋ ਚੁੱਕੀਆਂ ਆ। ਚਾਰ ਜੂਨ ਰਾਤ ਨੂੰ ਕਵਾਲ ਮਹਿਫਿਲ, ਨਾਲੇ ਆਪਣੇ ਚਿਰਾਗ ਰੋਸ਼ਨ ਕਰਕੇ ਕਵਾਲ ਮਹਿਫਿਲ ਚੱਲੂਗੀ, ਨਾਲੇ ਲੰਗਰ ਅਟੁੱਟ ਵਰਤਿਆ ਜਾਊਗਾ। ਅਤੇ ਇਸੇ ਤਰੀਕੇ ਦਾ ਪੰਜ ਜੂਨ ਨੂੰ ਝੰਡੇ ਦੀ ਰਸਮ, ਫਿਰ ਚਾਦਰ ਦੀ ਰਸਮ, ਉਸ ਦੇ ਨਾਲ ਹੀ ਆਪਣਾ ਜਿਹੜਾ ਹੈ ਸਿੰਗਰ ਆਪਣੇ ਗੁਣਗਾਨ ਕਰਨਗੇ, ਨਾਲੇ ਲੰਗਰ ਵੀ ਪੂਰਾ ਅਟੁੱਟ ਚੱਲੇਗਾ। ਇਹ ਸਾਰੇ ਹੀ ਆਪਣੇ ਸਾਧ ਸੰਗਤ ਨੂੰ ਬੇਨਤੀ ਹੈ, ਸਾਰੇ ਹੁੰਮ ਹੁਮਾ ਕੇ ਆਪਣੇ ਦਰਬਾਰ 'ਤੇ ਪਹੁੰਚੋ ਅਤੇ ਕਾਫੀ ਮਹਾਂਪੁਰਸ਼ ਜਿਹੜੇ ਪਹੁੰਚ ਰਹੇ ਦਰਬਾਰ 'ਤੇ ਆਸ਼ੀਰਵਾਦ ਦੇਣ ਲਈ। ਅਤੇ ਇਸੇ ਤਰੀਕੇ ਨਾਲ ਆਪਣੇ ਦਰਬਾਰ ਪੰਜ ਪੀਰ ਹਜ਼ਰਤ ਦਰਬਾਰ ਪੰਜ ਪੀਰ ਬੰਗਾ ਰੋਡ ਨਵਾਂਸ਼ਹਿਰ ਸਾਰੇ ਪਹੁੰਚੋ।
ਪੀਰਾਂ ਦੀ। ਮੈਂ ਤੁਹਾਡਾ ਆਪਣਾ ਗਾਇਕ ਮਹੇਸ਼ ਸਾਜਨ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਪੰਜ ਪੀਰ ਬੰਗਾ ਰੋਡ ਵਿਖੇ ਸਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਚਾਰ ਜੂਨ ਨੂੰ ਚਿਰਾਗ ਰੋਸ਼ਨ ਕੀਤੇ ਜਾਣਗੇ ਅਤੇ ਉਸ ਤੋਂ ਬਾਅਦ ਮਹਿਫਲੇ ਕਵਾਲੀ ਦਾ ਆਗਾਜ਼ ਕੀਤਾ ਜਾਵੇਗਾ, ਜਿਹਦੇ ਵਿੱਚ ਬੰਟੀ ਕਵਾਲ, ਸਨਾ ਖਾਨ, ਆਬਿਦ ਅਲੀ ਮਤੋਈ ਤੇ ਹੋਰ ਵੀ ਬਹੁਤ ਅੱਛੇ ਅੱਛੇ ਕਵਾਲ ਦਰਬਾਰ ਦੇ ਵਿੱਚ ਹਾਜ਼ਰੀ ਭਰਨਗੇ। ਔਰ ਇਸੇ ਤਰ੍ਹਾਂ ਪੰਜ ਜੂਨ ਨੂੰ ਝੰਡੇ ਦੀ ਰਸਮ ਕੀਤੀ ਜਾਵੇਗੀ ਅਤੇ ਉਸ ਤੋਂ ਉਪਰੰਤ ਚਾਦਰਾਂ ਚੜ੍ਹਾਉਣ ਦੀ ਰਸਮ ਤੋਂ ਬਾਅਦ ਪੰਜਾਬ ਦੇ ਮਸ਼ਹੂਰ ਕਲਾਕਾਰ ਹਾਜ਼ਰੀ ਲਗਾਉਣਗੇ, ਜਿਨ੍ਹਾਂ ਦੇ ਵਿੱਚ ਸੁਲਤਾਨਾ ਨੂਰਾ ਜੀ, ਮਨੀ ਗਿੱਲ ਜੀ, ਬਲਜਿੰਦਰ ਬੈਂਸ ਔਰ ਮੈਂ ਤੁਹਾਡਾ ਆਪਣਾ ਮਹੇਸ਼ ਸਾਜਨ ਔਰ ਹੋਰ ਵੀ ਬਹੁਤ ਅੱਛੇ ਅੱਛੇ ਕਲਾਕਾਰ ਅਮਿਤ ਅਨਵਰ ਜੀ ਹਾਜ਼ਰੀ ਲਗਾਉਣਗੇ। ਔਰ ਇਸ ਮੌਕੇ ਤੇ ਸੰਗਤਾਂ ਨੂੰ ਆਸ਼ੀਰਵਾਦ ਦੇਣ ਵਾਸਤੇ ਵੱਖ-ਵੱਖ ਡੇਰਿਆਂ ਤੋਂ ਸੰਤ ਫਕੀਰ ਸ਼ਿਰਕਤ ਕਰਨਗੇ। ਸੋ ਸੰਗਤਾਂ ਨੂੰ ਬੇਨਤੀ ਕਿ ਹੁੰਮ ਹੁਮਾ ਕੇ ਪਹੁੰਚੋ, ਪੰਜ ਪੀਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ, ਆਪਣਾ ਜੀਵਨ ਸਫਲ ਬਣਾਓ। ਜੈ ਪੀਰਾਂ ਦੀ।